ਹਾਂਜੀ ਪਿਆਰੇ ਬੱਚਿਓ, ਆਪਾਂ ਮਿਸ਼ਨ ਸਮਰੱਥ ਦੇ ਤਹਿਤ ਗਰਮੀਆਂ ਦੀਆਂ ਛੁੱਟੀਆਂ ਦਾ ਕੰਮ ਕਰ ਰਹੇ ਹਾਂ, ਛੇਵੀਂ ਤੋਂ ਅੱਠਵੀਂ ਜਮਾਤ, ਵਿਸ਼ਾ ਪੰਜਾਬੀ। ਇਸ ਵਿੱਚ ਅਸੀਂ ਦੇਖਿਆ ਹੈ ਕਿ ਤਿੰਨ ਰੰਗਾਂ ਦੇ ਕਾਗਜ਼ ਸਾਨੂੰ ਮਿਲੇ ਹੋਏ ਹਨ। ਸਭ ਤੋਂ ਪਹਿਲਾਂ ਪਿੰਕ ਕਲਰ ਦਾ ਕੰਮ ਅਸੀਂ ਕੀਤਾ ਸੀ, ਜਿਹੜਾ ਕਿ ਲੈਵਲ 1 ਦੇ ਬੱਚਿਆਂ ਲਈ ਸੀਗਾ। ਇਹਦੇ ਵਿੱਚ ਅਸੀਂ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਵਾਲੇ ਪ੍ਰਸ਼ਨ ਹੱਲ ਕਰ ਚੁੱਕੇ ਹਾਂ ਅਤੇ ਚੌਥੇ ਨੰਬਰ 'ਤੇ ਅੱਜ ਅਸੀਂ ਇੱਕ ਗਤੀਵਿਧੀ ਕਰਨੀ ਹੈ। ਗਤੀਵਿਧੀ ਵਿੱਚ ਇੱਕ ਖੇਡ ਹੈ, ਉਹ ਅਸੀਂ ਇੱਕ ਖੇਡ ਖੇਡਣੀ ਹੈ ਜਿਸ ਦਾ ਨਾਮ ਹੈ ਸ਼ਬਦ ਚੱਕਰ। ਸ਼ਬਦ ਚੱਕਰ ਖੇਡ ਖੇਡਣ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਜ਼ਮੀਨ 'ਤੇ ਇੱਕ ਵੱਡਾ ਸਾਰਾ ਚੱਕਰ ਬਣਾਵਾਂਗੇ। ਫਿਰ ਉਸ ਚੱਕਰ ਦੇ ਅੰਦਰ ਦੋ ਹੋਰ ਚੱਕਰ ਬਣਾਵਾਂਗੇ।
ਇਸ ਖੇਡ ਨੂੰ ਖੇਡਣ ਲਈ ਸਭ ਤੋਂ ਪਹਿਲਾਂ ਅਸੀਂ ਜ਼ਮੀਨ 'ਤੇ ਇੱਕ ਵੱਡਾ ਗੋਲਾ ਬਣਾਵਾਂਗੇ।
ਚਲੋ ਅਮਨ, ਤੁਸੀਂ ਸਭ ਤੋਂ ਪਹਿਲਾਂ ਜਾਓ ਅਤੇ ਜ਼ਮੀਨ ਦੇ ਉੱਤੇ ਇੱਕ ਵੱਡਾ ਸਾਰਾ ਚੱਕਰ ਬਣਾਓ।
ਅਸੀਂ ਉਸ ਗੋਲੇ ਦੇ ਅੰਦਰ ਦੋ ਹੋਰ ਗੋਲੇ ਬਣਾਵਾਂਗੇ।
ਸ਼ਾਬਾਸ਼, Very good. ਹੁਣ ਅਮਨ ਇਸ ਦੇ ਵਿੱਚ ਇੱਕ ਹੋਰ ਚੱਕਰ ਬਣਾਏਗਾ। Very good. ਅਤੇ ਇੱਕ ਤੀਸਰਾ ਚੱਕਰ ਅਸੀਂ ਹੋਰ ਬਣਾਵਾਂਗੇ।
ਹੁਣ ਅਸੀਂ ਇਹਨਾਂ ਗੋਲਿਆਂ ਵਿੱਚ ਕੁਝ ਧੁਨੀਆਂ ਲਿਖਾਂਗੇ, ਜਿਵੇਂ ਊ,
ਇਸ ਤੋਂ ਪਿੱਛੋਂ ਅਮਨ ਇਹਨਾਂ ਚੱਕਰਾਂ ਦੇ ਵਿੱਚ ਕੁਝ ਧੁਨੀ ਲਿਖੇਗਾ।
ਮਾ, ਚੀ,
ਜਿਵੇਂ ਪਹਿਲੀ ਧੁਨੀ ਉਸਨੇ ਲਿਖੀ ਹੈ ਪੂ, ਦੂਸਰੀ ਧੁਨੀ ਉਹਨੇ ਛੋਟੇ ਜਿਹੇ ਚੱਕਰ 'ਚ ਲਿਖੀ ਹੈ ਮਾ, ਤੀਸਰੇ ਚੱਕਰ 'ਚ ਉਸਨੇ ਲਿਖਿਆ ਚੀ।
ਲਾ।
ਤਾਂ ਅਸੀਂ
ਹੁਣ ਮੈਂ ਤੁਹਾਨੂੰ ਕੁਝ ਕੰਕਰ ਦੇ ਰਹੀ ਹਾਂ।
ਵਾਰੀ ਵਾਰੀ ਖੇਡ ਖੇਡਾਂਗੇ। ਚੱਕਰ ਦੇ ਵਿੱਚ ਕੰਕਰ ਮੈਂ ਤੁਹਾਨੂੰ ਦੇ ਰਹੀ ਹਾਂ, ਇਹ ਸਿੱਟਣੇ ਆ।
ਤੁਸੀਂ ਇਹ ਕੰਕਰ ਇਹਨਾਂ ਗੋਲਿਆਂ ਵਿੱਚ ਸੁੱਟਣੇ ਹਨ। ਜਿਸ ਗੋਲੇ ਵਿੱਚ ਕੰਕਰ ਡਿੱਗੇਗਾ, ਤੁਸੀਂ ਉਸੇ ਧੁਨੀ ਤੋਂ ਸ਼ਬਦ ਬਣਾਉਣਾ ਹੈ।
ਤਾਂ ਸਭ ਤੋਂ ਪਹਿਲਾਂ ਪ੍ਰੀਤੀ ਨੇ ਚੱਕਰ ਦੇ ਵਿੱਚ ਇੱਕ ਕੰਕਰ ਸਿੱਟਿਆ।
ਤਾਂ ਖੇਡ ਸ਼ੁਰੂ ਕਰੀਏ।
ਤਾਂ ਪ੍ਰੀਤੀ, ਦੱਸੋ ਤੁਹਾਡਾ ਕੰਕਰ ਕਿਹੜੇ ਚੱਕਰ ਵਿੱਚ ਗਿਆ?
ਮੇਰਾ ਕੰਕਰ ਚੀ ਤੇ ਡਿੱਗਿਆ ਹੈ। ਇਸ ਲਈ ਹੁਣ ਤੁਸੀਂ ਚੀ ਤੋਂ ਕੋਈ ਸ਼ਬਦ ਦੱਸੋ।
ਸ਼ਾਬਾਸ਼, ਸ਼ਾਬਾਸ਼, ਪ੍ਰੀਤੀ ਦਾ ਕੰਕਰ ਚੀ 'ਤੇ ਗਿਆ।
ਚੀ ਤੋਂ ਚੀਕ, ਚੀਨੀ, ਚੀਤਾ, ਚੀਕੂ ਅਤੇ ਚੀਰਾ।
ਚੀ ਵਾਲੇ ਚੱਕਰ 'ਚ ਲਿਖਿਆ। ਤਾਂ ਪ੍ਰੀਤੀ, ਤੁਸੀਂ ਚੀ ਤੋਂ ਕੁਝ ਸ਼ਬਦ ਬਣਾਓ। ਹਾਂ, ਸ਼ਾਬਾਸ਼। ਚੀਕ ਪ੍ਰੀਤੀ ਨੇ ਬਣਾਇਆ ਚੀਨੀ, ਚੀਤਾ, ਚੀਕੂ, ਚੀਰਾ।
ਸ਼ਾਬਾਸ਼। ਮੇਰਾ ਕੰਕਰ ਚੀ ਤੇ ਡਿੱਗਿਆ ਹੈ।
Very good.
ਇਸ ਲਈ ਹੁਣ ਤੁਸੀਂ ਚੀ ਤੋਂ ਕੋਈ ਸ਼ਬਦ ਦੱਸੋ।
ਪ੍ਰੀਤੀ ਨੇ ਪੰਜ ਸ਼ਬਦ ਬਣਾਏ। ਹਾਂਜੀ, ਪ੍ਰੀਤੀ ਦੇ ਪੰਜ ਸ਼ਬਦ ਕਿਹੜੇ ਕਿਹੜੇ ਹਨ, ਦੱਸੋ?
ਚੀ ਤੋਂ ਚੀਕ, ਚੀਨੀ, ਚੀਤਾ, ਚੀਕੂ ਅਤੇ ਚੀਰਾ।
ਚੀਕ, ਚੀਨੀ, ਚੀਤਾ, ਚੀਕੂ ਅਤੇ ਚੀਰਾ।
ਸ਼ਾਬਾਸ਼।
ਆਪਣੀ ਹੁਣ ਅਗਲੀ ਖੇਡ ਹੈ ਬੱਚਿਓ, ਇੱਕ।
ਇੱਕ ਤੋਂ ਅਨੇਕ। ਮੈਂ ਇੱਕ ਅੱਖਰ ਬੋਲਾਂਗੀ, ਤੁਸੀਂ ਜਲਦੀ-ਜਲਦੀ ਉਸ ਅੱਖਰ ਤੋਂ ਸ਼ੁਰੂ ਹੋਣ ਵਾਲੇ ਘੱਟ ਤੋਂ ਘੱਟ ਪੰਜ ਸ਼ਬਦ ਦੱਸਣੇ ਹਨ। ਤੁਸੀਂ ਜ਼ਿਆਦਾ ਸ਼ਬਦ ਵੀ ਦੱਸ ਸਕਦੇ ਹੋ।
ਜਿਵੇਂ ਮੈਂ ਕਿਸੇ ਬੱਚੇ ਨੂੰ ਅੱਖਰ ਦਿੱਤਾ ਸ, ਤਾਂ ਉਹ ਦੱਸ ਸਕਦਾ ਹੈ ਸਬਜ਼ੀ, ਸਮੋਸਾ, ਸੋਨਾ, ਸਪਨਾ, ਸੂਈ, ਸਵੇਰ, ਸਿਤਾਰ, ਸੂਰਜ, ਸੱਪ। ਦੇਖਿਆ, ਮੈਂ ਕਿੰਨੇ ਸਾਰੇ ਸ਼ਬਦ ਦੱਸੇ। ਤੁਹਾਨੂੰ ਵੀ ਜਲਦੀ ਜਲਦੀ ਸੋਚ ਕੇ ਸ਼ਬਦ ਦੱਸਣੇ ਹਨ। ਤਾਂ ਸ਼ੁਰੂ ਕਰਦੇ ਹਾਂ ਅਮਨ ਤੋਂ। ਅਮਨ ਦੇ ਲਈ ਅੱਖਰ ਬ ਹੈ।
ਬੱਬਾ ਅੱਖਰ ਤੋਂ ਸ਼ਬਦ ਹੋਵੇਗਾ ਬਾਰਿਸ਼, ਬਾਗੀਚਾ, ਬੱਕਰੀ, ਬੱਤਖ, ਬਰਫ਼ੀ, ਬਰਫ਼, ਬਾਰਾਤ, ਬੰਗਲਾ, ਬਗੁਲਾ।
ਸ਼ਾਬਾਸ਼ ਅਮਨ, ਤੁਸੀਂ ਬਹੁਤ ਸਾਰੇ ਸ਼ਬਦ ਦੱਸੇ। ਹੁਣ ਵਾਰੀ ਹੈ ਪ੍ਰੀਤੀ ਦੀ। ਪ੍ਰੀਤੀ, ਤੁਸੀਂ ਮ ਅੱਖਰ ਤੋਂ ਸ਼ੁਰੂ ਹੋਣ ਵਾਲੇ ਸ਼ਬਦ ਦੱਸੋ।
ਮੰਮਾ ਤੋਂ ਮਾਂ, ਮਾਤਾ, ਅੰਨ, ਮੇਲਾ, ਮੂਲੀ, ਮੀਨਾਰ, ਮਰਜ਼ੀ, ਮਿਰਚੀ, ਮਟਕਾ ਅਤੇ ਮਿਲਣਾ ਆਏ।
ਸ਼ਾਬਾਸ਼ ਪ੍ਰੀਤੀ।
ਹਾਂਜੀ ਬੱਚਿਓ, ਹੁਣ ਆਪਾਂ ਲੈਵਲ ਦੋ ਦੇ ਬੱਚਿਆਂ ਲਈ ਇੱਕ ਗਤੀਵਿਧੀ ਕਰਾਂਗੇ, ਖੇਡ ਖੇਡਾਂਗੇ। ਖੇਡ ਦਾ ਨਾਂ ਹੈ ਮੈਂ ਦੇਖਿਆ। ਇਸ ਖੇਡ ਦੇ ਵਿੱਚ ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਬੈਠਣਾ ਹੈ, ਕਿਉਂਕਿ ਧੁੱਪ ਬਹੁਤ ਹੈ ਬਾਹਰ, ਅਤੇ ਅੰਦਰ ਹੀ ਘਰ ਦੇ ਵਿੱਚ ਬੈਠ ਕੇ ਅਸੀਂ ਇੱਕ ਖੇਡ ਖੇਡਾਂਗੇ। ਤਾਂ ਉਹਦੇ ਵਿੱਚ ਤੁਸੀਂ ਦੇਖਣਾ, ਜਿੱਥੇ ਵੀ ਤੁਸੀਂ ਬੈਠੇ ਹੋ, ਆਲੇ ਦੁਆਲੇ ਕੀ ਦੇਖਿਆ, ਉਹਦੀ ਆਪਾਂ ਲਿਸਟ ਬਣਾਉਣੀ ਹੈ। ਤੁਸੀਂ ਇੱਕ ਕਮਰੇ ਵਿੱਚ ਬੈਠੇ ਹੋਵੋਗੇ, ਇੱਕ ਜਣਾ ਜਿਹੜਾ ਸ਼ਬਦ ਦੇਖੇਗਾ ਉਹ ਦੂਸਰਾ ਨਹੀਂ ਰਿਪੀਟ ਕਰੇਗਾ।
ਅੱਜ ਅਸੀਂ ਜੋ ਖੇਡ ਖੇਡਣ ਜਾ ਰਹੇ ਹਾਂ, ਉਸ ਲਈ ਤੁਸੀਂ ਸਾਰਿਆਂ ਨੇ ਚੁੱਪਚਾਪ ਆਲੇ ਦੁਆਲੇ ਦੇਖ ਕੇ ਦੱਸਣਾ ਹੈ ਕਿ ਤੁਸੀਂ ਕੀ ਦੇਖਿਆ। ਧਿਆਨ ਵਿੱਚ ਰੱਖੋ ਕਿ ਸਾਰੀਆਂ ਦੱਸੀਆਂ ਗਈਆਂ ਚੀਜ਼ਾਂ ਇੱਕ ਦੂਜੇ ਤੋਂ ਵੱਖਰੀਆਂ ਹੋਣੀਆਂ ਚਾਹੀਦੀਆਂ ਹਨ। ਤਾਂ ਸ਼ੁਰੂ ਕਰਦੇ ਹਾਂ ਖੇਡ। ਸਭ ਤੋਂ ਪਹਿਲਾਂ ਕੌਣ ਦੱਸੇਗਾ ਕਿ ਉਸਨੇ ਕੀ ਦੇਖਿਆ?
ਮੈਂ ਦੇਖਿਆ ਪੱਖਾ, ਡਸਟਰ।
ਸ਼ਾਬਾਸ਼। ਹੁਣ ਲਲਿਤ, ਤੁਸੀਂ ਦੱਸੋ ਕਿ ਤੁਸੀਂ ਕੀ ਦੇਖਿਆ?
ਮੈਂ ਦੇਖਿਆ ਬੋਰਡ, ਬਸਤਾ ਅਤੇ ਚਾਕ।
ਮੈਂ ਦੇਖਿਆ ਪਾਣੀ ਦੀ ਬੋਤਲ, ਦੀਵਾਰ 'ਤੇ ਤਸਵੀਰਾਂ ਤੇ ਦਰਵਾਜ਼ਾ।
ਸ਼ਾਬਾਸ਼! ਅਤੇ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੀ ਦੇਖਿਆ? ਮੈਂ ਦੇਖਿਆ ਆਪਣੇ ਬੱਚਿਆਂ ਦਾ ਹੱਸਦਾ ਹੋਇਆ ਚਿਹਰਾ। ਹੁਣ ਤੁਸੀਂ ਸਾਰਿਆਂ ਨੇ ਜਿੰਨੀਆਂ ਚੀਜ਼ਾਂ ਦੇਖੀਆਂ ਹਨ, ਉਸ ਦੀ ਇੱਕ ਸੂਚੀ ਆਪਣੀ ਕਾਪੀ ਵਿੱਚ ਬਣਾਓ। ਸੂਚੀ ਤਿਆਰ ਹੋਣ ਤੋਂ ਬਾਅਦ ਬੱਚੇ ਇੱਕ-ਇੱਕ ਕਰਕੇ ਆਪਣੀ ਸੂਚੀ ਪੜ੍ਹ ਕੇ ਸੁਣਾ ਸਕਦੇ ਹਨ।
ਹਾਂਜੀ ਬੱਚਿਓ, ਅੱਜ ਹੁਣ ਅਸੀਂ ਜਿਹੜੀ ਖੇਡ ਖੇਡਾਂਗੇ ਉਹ ਲੈਵਲ ਤਿੰਨ ਦੇ ਬੱਚਿਆਂ ਲਈ ਖੇਡ ਹੈ। ਖੇਡ ਦਾ ਨਾਮ ਹੈਗਾ ਵਾਹ ਵਾਹ ਵਾਕ। ਇਸ ਖੇਡ ਦੇ ਵਿੱਚ ਤੁਸੀਂ ਚਾਰ ਪੰਜ ਬੱਚੇ ਇੱਕ ਚੱਕਰ ਬਣਾ ਕੇ ਬੈਠ ਜਾਓਗੇ ਅਤੇ ਸਭ ਤੋਂ ਪਹਿਲਾਂ ਇੱਕ ਬੱਚਾ ਕੋਈ ਸ਼ਬਦ ਬੋਲੇਗਾ, ਦੂਸਰਾ ਬੱਚਾ ਉਸ ਸ਼ਬਦ ਦੇ ਨਾਲ ਇੱਕ ਹੋਰ ਸ਼ਬਦ ਬੋਲੇਗਾ, ਤੀਸਰਾ ਬੱਚਾ ਹੁਣ ਇੱਕ ਸ਼ਬਦ ਹੋਰ ਜੋੜਦਾ ਹੋਇਆ ਵਾਕ ਨੂੰ ਵੱਡਾ ਕਰੇਗਾ, ਯਾਨੀ ਕਿ ਤਿੰਨ ਸ਼ਬਦ ਹੋ ਜਾਣਗੇ। ਤਾਂ ਚੌਥਾ ਬੱਚਾ ਕੁਛ ਹੋਰ ਸ਼ਬਦ ਐਡ ਕਰਦਾ ਹੋਇਆ ਵੱਡਾ ਵਾਕ ਬਣਾਏਗਾ। ਪੰਜਵਾਂ ਬੱਚਾ ਉਸ ਦੇ ਵਿੱਚ ਹੋਰ ਕੋਈ ਸ਼ਬਦ ਐਡ ਕਰਕੇ ਜੋੜ ਕੇ ਇੱਕ ਨਵਾਂ ਵਾਕ, ਵੱਡਾ ਵਾਕ ਬਣਾਏਗਾ। ਤਾਂ ਆਪਾਂ ਖੇਡ ਸ਼ੁਰੂ ਕਰਦੇ ਹਾਂ, ਵਾਹ ਵਾਹ ਵਾਕ।
ਅੱਜ ਅਸੀਂ ਇੱਕ ਮਜ਼ੇਦਾਰ ਖੇਡ ਖੇਡਣ ਜਾ ਰਹੇ ਹਾਂ। ਇਸ ਦਾ ਨਾਮ ਵਾਹ ਵਾਹ ਵਾਕ ਹੈ। ਇਸ ਖੇਡ ਵਿੱਚ ਮੈਂ ਇੱਕ ਵਾਕ ਕਹਾਂਗੀ, ਤੁਹਾਨੂੰ ਉਸ ਵਾਕ ਦੇ ਵਿਚਕਾਰ ਸ਼ਬਦ ਜੋੜ ਕੇ ਇੱਕ ਲੰਬੇ ਅਤੇ ਬਿਹਤਰ ਵਾਕ ਬਣਾਉਣਾ ਹੈ। ਮੇਰਾ ਵਾਕ ਹੈ, ਰੀਨਾ ਲੜਕੀ ਹੈ।
ਰੀਨਾ ਇੱਕ ਲੜਕੀ ਹੈ।
ਰੀਨਾ ਇੱਕ ਚੰਗੀ ਲੜਕੀ ਹੈ।
ਰੀਨਾ ਇੱਕ ਚੰਗੀ ਅਤੇ ਬਹਾਦਰ ਲੜਕੀ ਹੈ।
ਰੀਨਾ ਇੱਕ ਚੰਗੀ, ਸਮਝਦਾਰ ਅਤੇ ਬਹਾਦਰ ਲੜਕੀ ਹੈ।
ਰੀਨਾ ਇੱਕ ਚੰਗੀ, ਸਮਝਦਾਰ ਅਤੇ ਬਹਾਦਰ।
ਅੱਜ ਅਸੀਂ ਇੱਕ ਮਜ਼ੇਦਾਰ ਖੇਡ ਖੇਡਣ ਜਾ ਰਹੇ ਹਾਂ। ਇਸ ਦਾ ਨਾਮ ਵਾਹ ਵਾਹ ਵਾਕ ਹੈ। ਇਸ ਖੇਡ ਵਿੱਚ ਮੈਂ ਇੱਕ ਵਾਕ ਕਹਾਂਗੀ, ਤੁਹਾਨੂੰ ਉਸ ਵਾਕ ਦੇ ਵਿਚਕਾਰ ਸ਼ਬਦ ਜੋੜ ਕੇ ਇੱਕ ਲੰਬੇ ਅਤੇ ਬਿਹਤਰ ਵਾਕ ਬਣਾਉਣਾ ਹੈ। ਮੇਰਾ ਵਾਕ ਹੈ, ਰੀਨਾ ਲੜਕੀ ਹੈ।
ਰੀਨਾ ਇੱਕ ਲੜਕੀ ਹੈ।
ਰੀਨਾ ਇੱਕ ਚੰਗੀ ਲੜਕੀ ਹੈ।
ਰੀਨਾ ਇੱਕ ਚੰਗੀ ਅਤੇ ਬਹਾਦਰ ਲੜਕੀ ਹੈ।
ਰੀਨਾ ਇੱਕ ਚੰਗੀ, ਸਮਝਦਾਰ ਅਤੇ ਬਹਾਦਰ ਲੜਕੀ ਹੈ।
ਰੀਨਾ ਇੱਕ ਚੰਗੀ, ਸਮਝਦਾਰ ਅਤੇ ਬਹਾਦਰ ਲੜਕੀ ਹੋਣ ਦੇ ਨਾਲ-ਨਾਲ ਸੋਹਣੀਆਂ ਤਸਵੀਰਾਂ ਵੀ ਬਣਾਉਂਦੀ ਹੈ।
ਰੀਨਾ ਇੱਕ ਚੰਗੀ, ਸਮਝਦਾਰ ਅਤੇ ਬਹਾਦਰ ਲੜਕੀ ਹੋਣ ਦੇ ਨਾਲ-ਨਾਲ ਸੋਹਣੀਆਂ ਤਸਵੀਰਾਂ ਵੀ ਬਣਾਉਂਦੀ ਹੈ ਅਤੇ ਸਾਈਕਲ ਵੀ ਬਹੁਤ ਧਿਆਨ ਨਾਲ ਚਲਾਉਂਦੀ ਹੈ। ਵਾਹ, ਸ਼ਾਬਾਸ਼! ਕਿੰਨਾ ਲੰਬਾ ਅਤੇ ਵਧੀਆ ਵਾਕ ਬਣ ਗਿਆ ਹੈ।